ਪਰਾਲੀ ਸਾੜਨ ਦੇ ਜਿਹੜੇ ਮਾਮਲੇ ਨੇ ਪੰਜਾਬ ਦੇ ਵਿੱਚ, ਇਸ ਵਾਰ ਜਿਹੜੀ ਉਹਦੀ ਦਰ ਹੈ ਉਹ ਘਟੀ ਹੈ ਕਿਤੇ ਨਾ ਕਿਤੇ, ਕਿਉਂਕਿ ਜਿਹੜੀ parali management ਹੈ ਉਹ ਪੰਜਾਬ ਦੇ ਵਿੱਚ ਚੰਗੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਿਉਂਕਿ ਪਹਿਲਾਂ ਜੋ ਦੇਖਣ ਨੂੰ ਮਿਲਦਾ ਸੀਗਾ, ਦੀਵਾਲੀ ਤੋਂ ਬਾਅਦ ਜਿਹੜਾ ਮੌਸਮ ਸੀਗਾ ਉਹ ਬਹੁਤ ਧੂਏ ਵਾਲਾ ਹੋ ਜਾਂਦਾ ਸੀ, ਲੇਕਿਨ ਇਸ ਵਾਰ ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ ਖੇਤ ਦੇ ਵਿੱਚ ਜਿਹੜੀ ਪਰਾਲੀ ਹੈ ਉਹ ਜਲਾਈ ਨਹੀਂ ਜਾ ਰਹੀ, ਬਲਕਿ ਉਹਦੇ ਕਿਊਬ ਬਣਾਏ ਜਾ ਰਹੇ ਨੇ। ਕਿਊਬ ਬਣਾ ਕੇ ਕਿਸਾਨ ਜਿਹੜਾ ਕਿਊਬ ਬਣਵਾਉਂਦਾ ਹੈਗਾ, ਬਣਾ ਕੇ ਫਿਰ ਗਾਂਹ ਵੇਚਦਾ ਹੈਗਾ, ਜਿਹਦੇ ਵਿੱਚ ਕਿਸਾਨ ਨੂੰ 2 ਰੁਪਏ ਦਾ ਮੁਨਾਫਾ ਵੀ ਹੁੰਦਾ ਹੈ ਤੇ ਨਾਲੋਂ ਨਾਲ ਪ੍ਰਦੂਸ਼ਣ ਵੀ ਨਹੀਂ ਹੁੰਦਾ। ਸਮਾਜ ਦੇ ਵਿੱਚ ਜਿਹੜਾ ਇੱਕ ਕਹਿੰਦੇ ਨੇ ਵਾਤਾਵਰਨ ਉਹ ਸਾਫ਼ ਰਹਿੰਦਾ ਗਾ। ਮੇਰੇ ਨਾਲ ਕਿਸਾਨ ਵੀਰ ਮੌਜੂਦ ਨੇਗੇ। ਕੀ ਨਾਮ ਹੈ ਜੀ ਆਪਣਾ?
ਮਨਿੰਦਰ ਸਿੰਘ ਜੀ।
ਮਨਿੰਦਰ, ਕਿੰਨੇ ਕਿੱਲੇ ਤੁਹਾਡੀ ਜ਼ਮੀਨ ਹੈਗੀ ਜਿਹਦੇ ਤੁਸੀਂ ਇਸ ਵਾਰ ਪਰਾਲੀ ਨਹੀਂ ਜਲਾ ਰਹੇ?
ਸਾਡੇ ਪਾਸ ਤਕਰੀਬਨ ਜੀ ਇੱਥੇ 5 ਕਿੱਲੇ ਨੇ ਜੀ।
5 ਕਿੱਲੇ ਨੇਗੇ। ਕਿੰਨੀ ਪਰਾਲੀ ਨਿਕਲ ਜਾਂਦੀ ਹੈ ਅਕਸਰ ਜਿਹੜੀ ਇਸ ਵਾਰ ਤੁਸੀਂ ਕਿਊਬ ਬਣਵਾ ਰਹੇ ਹੋ, ਆ ਗੱਠਾਂ ਜਿਹੀਆਂ ਬਣਵਾ ਰਹੇ ਹੋ?
ਪਰਾਲੀ ਮਤਲਬ ਕੁਆਂਟਲਾਂ ਦੇ ਹਿਸਾਬ ਨਾਲ ਨਿਕਲਦੀ ਹੈ ਜੀ, ਤਿੰਨ ਚਾਰ। ਹਾਂ।
ਨਿਕਲਦੀ ਹੈਗੀ। ਲੇਕਿਨ ਇਹਦੇ ਵਿੱਚ ਫਿਰ ਥੋੜਾ ਖਰਚਾ ਵੀ ਕਾਫੀ ਆਉਂਦਾ ਹੋਊਗਾ।
ਹਾਂ ਜੀ, ਖਰਚਾ ਤਾਂ ਹੋ ਜਾਂਦਾ ਜੀ।
ਕਿੰਨਾ ਪਰ ਕਿੱਲੇ ਤੇ ਕਿੰਨਾ ਖਰਚਾ ਆਇਆ ਤੁਹਾਡਾ?
ਕਿੱਲੇ ਦੇ ਪਰ ਪਤਾ ਨਹੀਂ ਜੀ।
ਪੂਰੀ ਓਵਰਆਲ ਕੋਸਟ ਕਰ ਲਈਏ 5 ਦੇ 5 ਕਿੱਲਿਆਂ ਦੀ, ਕਿੰਨੀ ਕੋਸਟ ਆ ਰਹੀ ਹੈ ਤੁਹਾਡੀ, ਖਰਚਾ ਕਿੰਨਾ ਦੇਣਾ ਪੈ ਰਿਹਾ ਮਸ਼ੀਨ ਵਾਲੇ ਨੂੰ?
ਕੋਈ ਖਰਚਾ ਨਹੀਂ, ਮਸ਼ੀਨ ਵਾਲੇ ਨੂੰ ਕੁਝ ਨਹੀਂ ਦੇਣਾ ਜੀ।
ਇਹਨਾਂ ਦਾ ਕੋਈ ਖਰਚਾ ਨਹੀਂ।
ਮਸ਼ੀਨ ਵਾਲੇ ਨੂੰ ਕੁਝ ਨਹੀਂ ਦੇਣਾ ਇਹਨਾਂ ਨੂੰ।
ਨਹੀਂ, ਇਹਨਾਂ ਦਾ ਕੋਈ ਖਰਚਾ ਨਹੀਂ ਹੈਗਾ।
ਤੁਹਾਨੂੰ ਫਿਰ ਮਿਲ ਕੀ ਰਿਹਾ? ਖਰਚਾ ਨਹੀਂ ਦੇਣਾ ਪੈ ਰਿਹਾ, ਤੁਹਾਨੂੰ ਕੁਝ ਮਿਲ ਰਿਹਾ ਇਹਦੇ ਵੱਟੇ? ਪਰਾਲੀ ਦੇ ਰਹੇ ਹੋ ਖੇਤ ਚੋਂ।
ਇਹਨਾਂ ਨੂੰ ਮਿਲੇ ਹੀ ਰਿਹਾ ਵੀ ਡੀਜ਼ਲ ਤਾਂ ਘੱਟ ਖਪਤ ਹੋਏਗੀ, ਵਾਹਾਈ ਘੱਟ ਕਰਨੀ ਪਏਗੀ।
ਅਸੀਂ ਸਿਰਫ।
ਉਹ ਮੈਂ ਜੀ ਇਹ ਮਸ਼ੀਨਾਂ ਚਲਾਉਂਦਾ ਜੀ, ਮੈਂ ਡਰਾਈਵਰ ਹਾਂ।
ਤੁਸੀਂ ਕੌਣ ਜੀ, ਤੁਹਾਡਾ ਕੀ ਨਾਮ? ਤੁਸੀਂ ਮਸ਼ੀਨ ਚਲਾਉਂਦੇ ਹੋ, ਠੀਕ ਹੈ।
ਹਾਂਜੀ ਹਾਂ, ਹਾਂਜੀ। ਇਹਨਾਂ ਜ਼ਿਮੀਂਦਾਰ ਦਾ ਇਹ ਫਾਇਦਾ ਹੋ ਜਾਂਦਾ ਜੀ, ਇਹਨੂੰ ਵਾਹਾਈ ਘੱਟ ਕਰਨੀ ਪਏਗੀ, ਡੀਜ਼ਲ ਖਰਚਾ ਘੱਟ ਜਾਏਗਾ, ਉਹਦਾ ਪ੍ਰਦੂਸ਼ਣ ਨਹੀਂ ਹੋਏਗਾ। ਇਹ ਕਈ ਚੀਜ਼ਾਂ ਦਾ ਇਹਦਾ ਜ਼ਿਮੀਂਦਾਰ ਦਾ ਜ਼ਿਆਦਾ ਫਾਇਦਾ ਹੁੰਦਾ। ਜੇ ਵਿੱਚ ਵਾਹਣੀ ਪੈ ਜੇ, ਘੱਟ ਤੋਂ ਘੱਟ ਇਹਨਾਂ 3 ਡਰਮ ਡੀਜ਼ਲ ਦੇ ਲੱਗਣਗੇ, ਕਿਤੇ ਇੱਕ ਡਰਮ ਨਾਲ ਡੀਜ਼ਲ ਦੇ ਨਾਲ ਸਰ ਜਾਣਾ ਇਹਦਾ ਜੀ।
ਇੰਨੀ ਵਾਹੀ ਕੋਈ ਕਰਦਾ ਨਹੀਂ ਜੀ, ਤਾਂ ਹੀ ਜ਼ਿਮੀਂਦਾਰ ਅੱਗ ਲਾਉਂਦੇ।
ਵਾਹੀ ਕੋਈ ਇੰਨੀ ਕਰਨ ਦੀ ਲੋੜ ਨਹੀਂ ਹੈ ਜੀ, ਹੁਣ ਇਹ ਸਿੰਗਲ ਵਾਹੀ ਨਾਲ ਇਹਦਾ ਕੰਪਲੀਟ ਹੋ ਜਾਣਾ ਇਹਨੇ ਸਾਰੀ।
ਹੁਣ ਇਹ ਤੋਂ ਬਾਅਦ ਜਿਹੜੀ ਅਗਲੀ ਫਸਲ ਬੀਜੀ ਜਾਊਗੀ ਇੱਥੇ, ਉਹ ਸਿੰਗਲ ਵਾਹੀ ਕਰਨ ਦੀ ਲੋੜ ਹੈ, ਉਸ ਤੋਂ ਬਾਅਦ ਹੋਰ ਨਹੀਂ ਲੋੜ।
ਹਾਂਜੀ ਹਾਂ, ਜ਼ਿਆਦਾ ਵਾਹੀ ਕਰਨ ਦੀ ਲੋੜ ਨਹੀਂ ਹੈ ਜੀ। ਜਿੱਦਾਂ ਪਰਾਲੀ ਵਿੱਚ ਵਾਹਣੀ ਪੈ ਜੇ ਫਿਰ ਤਾਂ ਬਹੁਤ ਵਾਹੀ ਕਰਨੀ ਪਏਗੀ, 3 ਡਰਮ ਡੀਜ਼ਲ ਦੇ ਨਾਲ ਪੂਰੀ ਪਏਗੀ। ਜੇ ਇੱਦਾਂ ਇਹ ਇਕੱਠਾ ਬਣਨ ਤੋਂ ਬਾਅਦ ਫਿਰ ਇੱਕ ਡਰਮ ਨਾਲ ਸਰ ਜਾਣਾ 5 ਕਿੱਲਿਆਂ ਦਾ ਜੀ। ਇਹ ਫਾਇਦਾ ਹੋ ਜਾਂਦਾ ਜ਼ਿਮੀਂਦਾਰ ਦਾ ਜੀ। ਹਾਂ ਜੀ, ਗੱਲ ਵਾਤਾਵਰਨ ਪ੍ਰਦੂਸ਼ਣ ਨਹੀਂ ਹੁੰਦਾ, ਦਰਖਤ ਨਹੀਂ ਸੜਦੇ ਜੀ, ਹੋਰ ਜਿਹੜੇ ਮਿੱਤਰ ਕੀੜੇ ਆ ਉਹ ਨਹੀਂ ਸੜਦੇ ਵਿੱਚ।
ਖੇਤ 'ਚ, ਉਹਦਾ ਕਾਫੀ ਫਾਇਦਾ ਹੋ ਜਾਂਦਾ ਜ਼ਿਮੀਂਦਾਰ ਦਾ ਜੀ।
ਤੇ ਜਿਹੜੇ ਬੰਦੇ, ਚਲੋ ਇਹ ਤਾਂ ਕਿਸਾਨ ਨੂੰ ਹੀ ਫਾਇਦਾ ਜਿਹੜਾ ਜਿਹਦੀ ਜ਼ਮੀਨ ਹੈਗੀ ਕਿ ਭਈ ਤੇਲ ਘੱਟ ਕਰ ਲੱਗਦਾ ਹੈਗਾ, ਲੇਕਿਨ ਇਹਨੂੰ ਚੱਕ ਕੌਣ ਰਿਹਾ?
ਹਾਂਜੀ ਹਾਂਜੀ ਇਹ ਹਾਂਜੀ
ਤੁਸੀਂ ਜਿਹੜੀ ਹੈ ਪਰਾਲੀ ਸਾਰੀ ਤੁਸੀਂ ਇਕੱਠੀ ਕਰ ਰਹੇ ਹੋ ਇਹ?
ਹਾਂਜੀ।
ਹਾਂਜੀ।
ਤੁਸੀਂ ਕਿੱਥੋਂ, ਕੀ ਮਤਲਬ ਕਿਹੜੀ ਕੋਈ ਕੰਪਨੀ ਹੋ, ਕੌਣ ਹੋ ਤੁਸੀਂ?
ਅਸੀਂ ਆਪਣੇ ਸਿਸਟਮ ਘਰੇ ਕੀਤਾ ਹੋਇਆ, ਮਤਲਬ ਕਿ ਮਸ਼ੀਨਾਂ ਖਰੀਦੀਆਂ ਹੋਈਆਂ ਸੀ, ਬਣਾ ਕੇ ਫੈਕਟਰੀ ਨਾਲ ਕੰਟਰੈਕਟ ਕੀਤਾ ਅਤੇ ਉਹਨਾਂ ਨੂੰ ਅਸੀਂ ਸੈੱਲ ਕਰਦੇ ਹਾਂ।
ਤੁਸੀਂ ਵੇਚਦੇ ਹੋ ਹੈਂ?
ਵੇਚਦੇ।
ਪਰ ਕਿੱਲੇ ਦੇ ਵਿੱਚ ਤੁਹਾਡੀ ਕਿੰਨੀ ਕੋਸਟ ਆ ਜਾਂਦੀ ਹੈ?
ਪਰ ਕਿੱਲੇ ਦੇ ਵਿੱਚ ਤੇਲ ਖਰਚਾ ਹੀ, ਮਤਲਬ ਕਿ ਪਹਿਲਾਂ ਰੇਕ ਵੱਜਦਾ, 5-6 ਲੱਖ ਰੁਪਈਆ ਖਰਚਾ ਆਪਣਾ ਮਹੀਨੇ ਦਾ ਲਾ ਲਓ, ਤੇਲ ਪਾਣੀ ਦਾ, ਲੇਬਰ ਦਾ ਹੀ ਆ।
ਸਾਰਾ ਮਹੀਨੇ ਦਾ ਹੀ ਦੱਸ ਦਿਓ।
ਵਿੱਚ ਹੀ ਸਾਰਾ ਮਿਲਾ ਕੇ।
ਹਾਂ,
ਜਿਹੜੀ ਪਰਾਲੀ ਵਿਕਦੀ ਹੈ, ਜਿਹੜੀ ਕਿਊਬ ਵਿਕਦੇ ਨੇ ਫੈਕਟਰੀ ਵਾਲਿਆਂ ਨੂੰ, ਉੱਥੋਂ ਤੁਹਾਨੂੰ ਕਿੰਨਾ ਕੁ ਮੁਨਾਫਾ ਹੁੰਦਾ ਹੈ?
ਬਸ ਖਰਚਾ ਪਾਣੀ ਚੱਲੀ ਜਾਂਦਾ, ਥੋੜ੍ਹਾ ਬਹੁਤਾ ਪ੍ਰੋਫਿਟ ਆਪਾਂ ਨੂੰ ਹੋ ਹੀ ਜਾਂਦਾ। ਹਾਂ।
ਮਤਲਬ ਇਹ ਧੰਦਾ ਤੁਹਾਡੇ ਲਈ ਮੁਨਾਫੇ ਵਾਲਾ ਸਾਬਤ ਹੋ ਰਿਹਾ ਹੈਗਾ, ਕਿਉਂਕਿ ਤਾਂ ਹੀ ਤੁਸੀਂ ਮਿਹਨਤ ਵੀ ਕਰਦੇ ਹੋ, ਲੇਬਰ ਵੀ ਲਾਉਂਦੇ ਹੋ, ਪਰਾਲੀ ਚੱਕ ਵੀ ਰਹੇ ਹੋ, ਕਿਊਬ ਅੱਗੇ ਵੇਚਦੇ ਹੋ, ਤਾਂ ਹੀ ਕਰਕੇ, ਕਿਉਂਕਿ ਨਾ ਇੱਕ ਗੱਲ ਕਰ ਰਹੇ ਹਾਂ ਆਪਾਂ, ਕਿਸਾਨ ਨੂੰ ਫਾਇਦਾ ਹੋਣਾ ਚਾਹੀਦਾ, ਸਮਾਜ ਨੂੰ ਫਾਇਦਾ ਹੋਣਾ ਚਾਹੀਦਾ, ਕਿਉਂਕਿ ਤੁਹਾਨੂੰ ਕੰਮ ਵੀ ਮਿਲ ਰਿਹਾ।
ਹਾਂਜੀ ਹਾਂ, ਮੁਨਾਫਾ ਹਾਰਡ ਵਰਕ ਦੇ ਅਕੋਰਡਿੰਗ ਹੈ, ਜਿੰਨਾ ਕੁ ਜ਼ਿਆਦਾ ਆਪਾਂ ਕਰਨਗੇ, ਜਿੰਨੀ ਜ਼ਿਆਦਾ ਆਪਾਂ ਕਰ ਸਕਦੇ ਹਾਂ, ਉਸ ਅਕੋਰਡਿੰਗ ਤੁਹਾਨੂੰ ਮੁਨਾਫਾ ਆਊਗਾ।
ਇਸ ਕੰਮ 'ਚ ਮਿਹਨਤ ਬਹੁਤ ਹੈ ਜੀ, ਹਰੇਕ ਬੰਦਾ ਨਹੀਂ ਕਰ ਸਕਦਾ।
ਮਿਹਨਤ, ਹਾਰਡ ਵਰਕ ਬਹੁਤ।
7-8 ਟਰੈਕਟਰ ਹੈ ਜੀ।
ਤੁਹਾਡਾ ਨਾਮ?
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ।
ਤੁਸੀਂ ਇੱਥੋਂ ਪਿੰਡ ਦੇ ਹੋ ਕਿ ਕੋਈ ਜ਼ਮੀਨ ਤੁਹਾਡੀ ਆਪਣੀ?
ਹਾਂਜੀ ਹਾਂਜੀ, ਇਸੀ ਪਿੰਡ ਦਾ ਜੀ ਮੈਂ ਵੀ ਕਿਸਾਨ ਹੈ।
ਪਿੰਡ ਦੇ ਹੋ।
ਹਾਂਜੀ, ਸਾਡੀਆਂ ਵੀ ਗੱਠਾਂ ਬਣਾਈਆਂ।
ਤੁਸੀਂ ਵੀ ਫਸਲ ਹੋਣੀ ਤੁਹਾਡੀ, ਤੁਸੀਂ ਵੀ ਬਣਵਾਈ ਹੋਣੀ ਕਿਊਬ?
ਹਾਂਜੀ ਹਾਂਜੀ ਹਾਂ, ਸਾਡੇ 22 ਕਿੱਲਿਆਂ ਦੀ ਬਣਾਈਆਂ ਇਹਨਾਂ ਨੇ।
ਤੁਹਾਡੇ 22 ਕਿੱਲੇ ਹੈ।
ਹਾਂਜੀ, ਸਾਰਿਆਂ ਦੀ ਗੱਠਾਂ ਬਣਾਈਆਂ ਇਹਨਾਂ ਨੇ। ਹਾਂਜੀ ਹਾਂ, ਅਤੇ ਇਹਨਾਂ ਦਾ ਲੇਬਰ ਖਰਚ ਬਹੁਤ ਹੈ ਜੀ ਇਸ ਕੰਮ 'ਤੇ। ਜਿੰਨੀ ਸਾਰੀ ਲੇਬਰ ਮੇਨਟੇਨ ਕਰਨਾ ਜੀ ਇਹਨਾਂ ਨੇ, ਸਮਾਨ ਦੀ ਚੱਕ ਚਕਾਈ ਤੱਕ ਟੋਟਲ, ਪੰਡਾਂ ਦੀ ਇਹ ਗੱਠਾਂ ਦੀ ਚੱਕ ਚਕਾਈ ਤੱਕ ਟੋਟਲ ਖਰਚਾ ਇਹਨਾਂ ਦਾ ਹੈ।
ਇਹ 22 ਕਿੱਲਿਆਂ ਦੇ ਵਿੱਚ ਜਿਹੜੀ ਪਰਾਲੀ ਇਹਨਾਂ ਨੇ ਬਣਾਈ ਹੈ, ਕਿੰਨੇ ਦਿਨਾਂ ਦੇ ਵਿੱਚ ਕੰਮ ਨਿਪਟ ਗਿਆ ਸਾਰਾ?
ਇਹ ਤਾਂ ਤੁਸੀਂ ਦੇਖੋ ਜੀ, ਮੌਸਮ ਸਹੀ ਚਾਹੀਦਾ, ਮੀਂਹ ਮੂੰਹ ਪੈ ਜਾਵੇ ਤਾਂ ਰੁਕ ਜਾਂਦਾ ਇਹ ਕੰਮ, ਮਸ਼ੀਨ ਸਹੀ ਚੱਲੀ ਜਾਵੇ 22 ਕਿੱਲੇ ਤਾਂ 2 ਦਿਨਾਂ 'ਚ ਕੱਢ ਦੇਣਾ। ਹਾਂਜੀ ਹਾਂ, ਕੰਮ ਚੱਲਣ 'ਤੇ ਹੈ ਅੱਗੇ।
ਕਿਵੇਂ ਦੇਖਦੇ ਹੋ, ਇਹ ਤੋਂ ਪਹਿਲਾਂ ਜਦੋਂ ਪਰਾਲੀ ਦੇਖਦੇ ਸੀ ਆਪਾਂ, ਹਰ ਕਿਸਾਨ ਤੇ ਤੋਹਮਤ ਲੱਗਦੀ ਸੀਗੀ ਕਿ ਕਿਸਾਨ ਨੇ ਅੱਗ ਲਾਤੀ ਭਾਈ, ਧੂੰਆਂ ਵਗ ਗਿਆ, ਦਿੱਲੀ ਵਗ ਗਿਆ ਜਾਂ ਕਿਤੇ ਵੀ ਵਗ ਗਿਆ। ਇਸ ਵਾਰ ਤੁਹਾਡੀ ਜਿਹੜੀ ਜ਼ਮੀਨਾਂ ਦੇ ਵਿੱਚ ਅੱਗ ਨਹੀਂ ਲਾਈ ਗਈ ਤੁਹਾਡੇ ਵੱਲੋਂ, ਇਹ ਪਰਾਲੀ ਦਿੱਤੀ ਗਈ ਹੈ, ਮੁਫਤ ਵਿੱਚ ਪਰਾਲੀ ਦੇ ਰਹੇ ਹੋ, ਕਿਉਂਕਿ ਤੁਹਾਡੀ ਵੱਢੀ ਵੀ ਗਈ, ਅੱਗੇ ਨੂੰ ਕੰਮ ਮਿਲ ਗਿਆਗਾ। ਸੋ ਇਹਨੂੰ ਕਿਵੇਂ ਦੇਖਦੇ ਹੋ? ਆਲ ਓਵਰ ਜਿਵੇਂ ਕਹਿੰਦੇ ਨੇ ਪੂਰੇ ਪਿੰਡ ਦੇ ਵਿੱਚ ਗੱਲਬਾਤ ਚੱਲਦੀ ਹੋਣੀ।
ਦੇਖੋ, ਗੱਲਬਾਤ ਇਹੀ ਆਪਾਂ ਚਾਹੁੰਦੇ ਹਰੇਕ ਪਿੰਡ 'ਚ ਇਹ ਮਸ਼ੀਨ ਹੋਣੀ ਚਾਹੀਦੀ ਹੈ, ਤਾਂ ਕਿਤੇ ਅੱਗ ਨਹੀਂ ਲੱਗੂਗੀ। ਨਹੀਂ ਹੁਣ ਛੋਟੇ ਜ਼ਿਮੀਂਦਾਰ ਇਹ ਪਰਾਲੀ ਦੇ ਇਹਨੂੰ ਵਾਹ ਨਹੀਂ ਸਕਦੇ ਹੈਗੇ ਛੋਟੇ ਟਰੈਕਟਰਾਂ ਨਾਲ। ਇਹਦੇ ਲਈ ਬੜੇ ਟਰੈਕਟਰ ਚਾਹੀਦੇ ਹਨ, ਸੁਪਰ ਸੀਡਰ ਚਾਹੀਦੇ ਹਨ, ਤਾਂ ਕਿਤੇ ਜ਼ਮੀਨ 'ਚ ਮਿਲਾਇਆ ਜਾਊਗਾ। ਨਹੀਂ ਅੱਗੇ ਅੱਗ ਵੀ ਤਾਂ ਹੀ ਲੱਗਦੀ ਸੀ, ਤਵੀਆਂ ਨਾਲ ਵਾਹਿਆ ਜਾਂਦਾ ਸੀਗਾ ਇਹਨੂੰ, ਤਵੀਆਂ ਨਾਲ 8-8 10-10 ਵਾਰ ਵਾਹਣਾ ਪੈਂਦਾ ਸੀਗਾ, ਤਾਂ ਕਿਤੇ ਜਾ ਕੇ ਖੇਤ ਬਣਦਾ ਸੀ। ਹੁਣ ਇੱਕ ਵਾਹੀ ਨਾਲ ਇਹਨੇ ਬਣ ਜਾਣਾ। ਹਾਂਜੀ
ਕਿਤੇ ਨਾ ਕਿਤੇ ਫਾਇਦਾ ਹੈ ਦੋਨਾਂ ਧਿਰਾਂ ਨੂੰ। ਜਿਹੜੀ ਕਿਸਾਨ ਨੂੰ ਤਾਂ ਫਾਇਦਾ ਹੈਗਾ ਹੀ ਹੈਗਾ, ਇੱਕ ਛੋਟਾ ਕਿਸਾਨ ਹੈ ਜਿਹੜਾ ਗੱਲ ਕਰ ਲਈ, ਜਿਹਦੇ ਕੋਲ ਘੱਟ ਜ਼ਮੀਨ ਹੈ, ਉਹਨੂੰ ਵੱਡਾ ਟਰੈਕਟਰ ਵੀ ਚਾਹੀਦਾ ਹੈਗਾ, ਤੇਲ ਵੀ ਜ਼ਿਆਦਾ ਚਾਹੀਦਾ ਹੈਗਾ, ਉਹ ਫਿਰ ਉਹੀ ਗੱਲ ਦੁਬਾਰਾ ਪ੍ਰਦੂਸ਼ਣ ਵੀ ਹੁੰਦਾ ਹੈਗਾ। ਲੇਕਿਨ ਇੱਥੇ
ਬਿਲਕੁਲ। ਦੇਖੋ, ਮੇਨ ਕਾਰਨ ਤਾਂ ਪ੍ਰਦੂਸ਼ਣ ਹੈ ਨਾ। ਗੌਰਮੈਂਟ ਪ੍ਰਦੂਸ਼ਣ ਤੋਂ ਹੀ ਰੋਕਥਾਮ ਕਹਿ ਰਹੀ ਹੈ, ਇਹੀ ਹੱਲ ਹੈ ਜੀ ਪ੍ਰਦੂਸ਼ਣ ਦਾ ਤਾਂ।
ਸੋ ਮੇਨ ਤੁਸੀਂ ਹੁਣ ਤੱਕ ਕਿੰਨੇ ਖੇਤਾਂ ਨਾਲ ਤੁਹਾਡਾ ਕੰਟੈਕਟ ਹੋ ਚੁੱਕਿਆ, ਕਿੰਨੇ ਕੁ ਜ਼ਿਮੀਂਦਾਰ ਜਿਹੜੇ ਤੁਹਾਡੇ ਨਾਲ ਆ ਚੁੱਕੇ ਨੇ ਭਈ ਸਾਡੇ ਖੇਤ ਚੋਂ ਵੱਢ ਲਓ ਪਰਾਲੀ?
ਅਸੀਂ ਹੁਣ ਤੱਕ ਹਜ਼ਾਰਾਂ ਕਿੱਲੇ ਕੱਢਤੇ ਹੋਣੇ। ਹਾਂਜੀ,
ਜ਼ਿਆਦਾ ਕਿੱਲੇ
ਕਈ ਕੁ ਪਿੰਡ ਕੱਢਤੇ ਅਸੀਂ ਪਹਿਲਾਂ।
ਮੋਹਾਲੀ 'ਚ ਕੰਮ ਕਰ ਰਹੇ ਹੋ ਤੁਸੀਂ?
ਮੋਹਾਲੀ 'ਚ ਕਰ ਰਹੇ
ਤੁਹਾਡੇ ਕੋਲ ਕੁੱਲ ਕਿੰਨੀਆਂ ਮਸ਼ੀਨਾਂ ਨੇਗੀਆਂ?
ਹਾਂ। ਕੁੱਲ ਸਾਡੇ ਕੋਲ ਦੋ ਮਸ਼ੀਨਾਂ ਨੇ ਅਤੇ ਦੋਏ ਚੱਲ ਰਹੀਆਂ।
ਦੋ ਤੋਂ ਤੁਸੀਂ ਸਾਰਾ ਕੰਮ ਪੂਰਾ ਮੋਹਾਲੀ ਦੋ ਮਸ਼ੀਨਾਂ ਨਾਲ ਕਵਰ ਕਰ ਰਹੇ ਹੋ?
ਨਹੀਂ ਨਹੀਂ, ਪੂਰਾ ਨਹੀਂ ਕਰ ਸਕਦੇ, ਮਸ਼ੀਨਾਂ ਬਹੁਤ
ਪੂਰਾ ਨਹੀਂ ਕਰ ਸਕਦੇ ਜੀ,
ਜਿੰਨਾ ਵੀ ਜਿੰਨੇ
ਚਾਹੀਦੀਆਂ।
ਜਿੰਨੇ ਹੋ ਸਕਦੇ ਨਾ।
ਤੁਸੀਂ ਖੇਤ ਜਿੰਨੇ ਕਹਿ ਰਹੇ ਹੋ ਜ਼ਮੀਨਾਂ,
ਜਿੰਨੇ ਹੋ ਸਕਦਾ ਅਸੀਂ ਇੰਨੀ ਕੋਸ਼ਿਸ਼ ਕਰਦੇ ਹਾਂ, ਜਿੰਨੀ ਜ਼ਿਆਦਾ ਅਸੀਂ ਕੱਢ ਸਕਦੇ ਉਨੇ ਕੱਢ ਰਹੇ ਹਾਂ।
ਇਹਦੇ ਵਿੱਚ ਤੁਹਾਨੂੰ ਜਿਵੇਂ ਤੁਸੀਂ ਹੁਣ ਇਹ ਬਹੁਤ ਵਧੀਆ ਕੰਮ ਕਰ ਰਹੇ ਹੋ, ਸਰਕਾਰ ਵੀ ਤੁਹਾਨੂੰ ਸਾਥ ਦੇ ਰਹੀ ਹੈ, ਕੋਈ ਸਬਸਿਡੀ ਜਾਂ ਕੁਛ ਇੱਦਾਂ ਦਾ ਕੰਮ ਜੋ ਮਸ਼ੀਨ ਤੇ ਜਾਂ ਕੁਛ ਹੋਰ ਵੀ?
ਹਾਂਜੀ ਹਾਂ, ਸਬਸਿਡੀ ਮਿਲੀ ਹੈ ਜੀ ਸਾਨੂੰ।
ਕਿੰਨੇ ਪਰਸੈਂਟ ਸਬਸਿਡੀ ਮਿਲ ਰਹੀ ਹੈ?
50%
ਇੱਕ ਪਰ ਮਸ਼ੀਨ ਤੇ 50% ਸਬਸਿਡੀ ਤੁਹਾਨੂੰ ਸਰਕਾਰ ਦੇ ਰਹੀ ਹੈ।
ਪਰ ਮਸ਼ੀਨ ਮਿਲਦੀ ਹੈ ਜੀ। ਹਾਂ ਜੀ, ਦੇ ਰਹੀ ਹੈ।
ਦੋ ਮਸ਼ੀਨਾਂ ਲੈਤੀਆਂ ਨੇ, ਅੱਗੇ ਹੋਰ ਵੀ ਤੁਹਾਨੂੰ ਲੱਗਦਾ ਕੰਮ ਜਿਵੇਂ ਜਿਵੇਂ ਮਿਲੀ ਜਾਂਦਾ ਬਈ ਅੱਗੇ ਅੱਗੇ ਹੋਰ ਵਧਾਵਾਂਗੇ,
ਹਾਂਜੀ ਹਾਂ, ਜ਼ਰੂਰ ਵਧਾਵਾਂਗੇ ਅਤੇ ਜਿੰਨਾ ਹੋ ਸਕਦਾ ਅਸੀਂ ਕਰ ਸਕਦੇ ਹਾਂ। ਕੀ ਆਪਾਂ ਫਾਇਦਾ ਕਰ ਸਕਦੇ ਹਾਂ, ਪ੍ਰਦੂਸ਼ਣ ਕਿੰਨਾ ਕੁ ਰੋਕ ਸਕਦੇ ਹਾਂ ਅਤੇ ਸਾਨੂੰ ਵੀ ਫਾਇਦਾ ਹੀ ਆ। ਉਨੀ ਜ਼ਿਆਦਾ ਅਸੀਂ ਮਿਹਨਤ ਕਰਨਗੇ, ਹੋਰ ਜ਼ਿਆਦਾ ਸਾਨੂੰ ਵੀ ਪ੍ਰੋਫਿਟ ਹੀ ਹੋਊਗਾ, ਹੋਰ ਤਾਂ ਕੀ ਹੋਣਾ।
ਰੁਜ਼ਗਾਰ ਵੱਧਦਾ ਇੱਕ ਤਰ੍ਹਾਂ ਦਾ।
ਹਾਂ ਜੀ, ਰੁਜ਼ਗਾਰ ਅਸੀਂ ਹੋਰ ਵੀ ਜਿਕਣਾ ਹੁਣ 30 ਬੰਦੇ ਅੰਡਰ ਕੰਮ ਕਰ ਰਹੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲ ਰਿਹਾ ਜੀ ਹੋਰ।
ਠੀਕ ਹੈ। ਤੇ ਜਿਹੜੇ ਕਿਊਬ ਅੱਗੇ ਵੇਚਦੇ ਹੋ, ਉਹ ਫੈਕਟਰੀ ਨਾਲ ਜਿਹੜਾ ਕੰਟੈਕਟ ਹੈਗਾ ਉਹ ਤੁਹਾਡਾ ਸਿੱਧਾ ਕੰਟੈਕਟ ਹੈ ਜਾਂ ਕੋਈ ਸਰਕਾਰ ਦੇ ਵਿੱਚ ਉਹਦਾ ਲੈਣ ਦੇਣ, ਸਰਕਾਰ ਤੁਹਾਡੀ ਹੈਲਪ ਕਰ ਰਹੀ ਹੈ, ਤੁਸੀਂ ਆਪ ਜਾ ਕੇ ਗੱਲਬਾਤ ਕਰਦੇ ਹੋ ਕਿ ਭਾਈ ਸਾਡੇ ਕੋਲ ਇਹ ਕੰਮ ਹੁੰਦਾ ਹੈਗਾ, ਤੁਹਾਨੂੰ ਲੋੜ ਹੈਗੀ?
ਅਸੀਂ ਆਪ ਕੀਤੇ ਹੋਏ ਆ ਕੰਟਰੈਕਟ ਸਿੱਧਾ ਹੀ।
ਤੁਸੀਂ ਸਿੱਧਾ ਕੀਤੇ ਹੋਏ। ਕਿਹੜੀ ਫੈਕਟਰੀਆਂ ਇਹਨੂੰ ਮਾਲ ਲੈਂਦੀ ਹੈ, ਇਸ ਮਾਲ ਨੂੰ ਕੌਣ ਫੈਕਟਰੀ ਲੈ ਰਹੀ ਹੈ?
ਹਾਂਜੀ ਹਾਂ। CDBL Banur, ਉੱਥੇ ਭੇਜ ਰਹੇ ਜੀ ਅਸੀਂ ਤਾਂ।
ਉੱਥੇ ਸਾਰਾ ਮਾਲ ਉੱਥੇ ਜਾ ਰਿਹਾ ਹੈਗਾ।
ਹਾਂਜੀ ਹਾਂ।
ਉਹਨਾਂ ਵੱਲੋਂ ਇਹ ਵੀ ਭਾਈ ਜਿੰਨਾ ਮਰਜ਼ੀ ਮਾਲ ਲਿਆਓ, ਖਪਤ ਸਾਰੀ ਹੋ ਜਾਊਗੀ।
ਹਾਂਜੀ ਹਾਂ, ਸਾਰੀ ਖਪਤ ਹੋ ਜੂਗੀ, ਉਹਨਾਂ ਤਾਂ ਬਹੁਤ ਚਾਹੀਦਾ ਹੁੰਦਾ ਮਾਲ ਤਾਂ।
ਉਹਨਾਂ ਨੂੰ ਮਾਲ ਵੱਧ ਚਾਹੀਦਾ, ਸਿਰਫ ਮਿਲ ਨਹੀਂ ਰਿਹਾ ਹੈ।
ਹਾਂ ਜੀ, ਹਾਂ ਜੀ ਹਾਂ, ਉਹ ਦੂਏ ਜ਼ਿਲ੍ਹਿਆਂ ਤੋਂ ਵੀ ਮੰਗਵਾਉਂਦੇ ਨੇ। ਅਤੇ ਹੋਰ ਦੇਖੋ, ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਜਿੰਨੀ ਕੁ ਚੱਕ ਹੁੰਦੀ ਹੈ।
ਕਿਸਾਨਾਂ ਦਾ ਸਾਥ ਮਿਲ ਰਿਹਾ ਹੈ,
ਮਿਲ ਰਿਹਾ ਜੀ, ਮਿਲ ਰਿਹਾ।
ਪੂਰਾ ਸਾਥ ਮਿਲ ਰਿਹਾ ਹੈ।
ਹਾਂਜੀ ਹਾਂ।
ਇਹ ਤਾਂ ਨਹੀਂ ਹੈਗਾ ਕਿ ਭਾਈ ਅਸੀਂ ਇਸ ਕੰਮ ਦੇ ਵਿੱਚ ਆ ਗਏ ਹਾਂ, ਕੰਮ ਉਹਨਾਂ ਮਿਲ ਨਹੀਂ ਰਿਹਾ, ਕਿਤੇ ਨਾ ਕਿਤੇ ਦਿੱਕਤ ਆਈ,
ਨਹੀਂ, ਕੰਮ ਤਾਂ ਬਹੁਤ ਹੈ ਜੀ, ਹੁਣ ਤੁਹਾਨੂੰ ਪਤਾ ਹੀ ਹੈ, ਸਭ ਕੋ ਹਜੇ ਮਸ਼ੀਨਾਂ ਘੱਟੇ ਨੇ, ਹੋਰ ਜ਼ਿਆਦਾ ਚਾਹੀਦੀਆਂ ਨੇ।
ਮਸ਼ੀਨਾਂ ਘੱਟ ਨੇ, ਕੰਮ ਵੱਧ ਹੈਗਾ।
ਹਾਂ ਜੀ।
ਸੋ ਬਿਲਕੁਲ ਤਸਵੀਰਾਂ ਦੇ ਵਿੱਚ ਤੁਹਾਨੂੰ ਮੈਂ ਫਿਰ ਤੋਂ ਇੱਕ ਵਾਰ ਦਿਖਾ ਦਿੰਦਾ ਉਹ ਮਸ਼ੀਨ ਵੱਲ, ਮਸ਼ੀਨ ਜਿਹੜੀ ਕਿਊਬ ਬਣਾ ਰਹੀ ਹੈ। ਪਰਾਲੀ ਇਸ ਵਾਰ ਨਹੀਂ ਸਾੜੀ ਜਾ ਰਹੀ, ਬਲਕਿ ਕਿਊਬ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇਸ ਤਰ੍ਹਾਂ ਦੇ ਜਿਹੜੇ ਕੰਟਰੈਕਟਰ ਨੇ ਜਿਹੜੇ ਆਪਦੀ ਮਸ਼ੀਨਾਂ ਲਿਆ ਕੇ ਕਿਊਬ ਬਣਾ ਕੇ ਅੱਗੇ ਫੈਕਟਰੀ ਨੂੰ ਵੇਚਦੇ ਨੇ, ਉਹਨਾਂ ਦੇ ਵਿੱਚ ਇਹ ਗੱਲ ਫਾਇਦਾ ਹੁੰਦਾ ਹੈਗਾ। ਇੱਕ ਤਾਂ ਰੁਜ਼ਗਾਰ ਵੱਧਦਾ ਹੈਗਾ, ਜਿਹੜਾ ਬੰਦਾ ਆਪਦੀ ਮਸ਼ੀਨ ਲਾ ਕੇ ਕਿਊਬ ਬਣਾ ਰਿਹਾ ਉਹਨੂੰ ਰੁਜ਼ਗਾਰ ਮਿਲ ਗਿਆ, ਅੱਗੇ ਹੋਰ ਦਿਹਾੜੀਦਾਰ ਬੰਦੇ ਰੱਖੇ ਗਏ, ਉਹਨਾਂ ਨੂੰ ਰੁਜ਼ਗਾਰ ਮਿਲ ਗਿਆ। ਤੇ ਫੈਕਟਰੀਆਂ ਨੂੰ ਚਾਹੀਦਾ ਹੁੰਦਾ, ਗੱਤਾ ਫੈਕਟਰੀ ਕਹਿ ਲਓ, ਕੋਈ ਵੀ ਫੈਕਟਰੀ ਕਹਿ ਲਓ, ਜਿੱਥੇ ਲੋੜ ਹੁੰਦੀ ਇੱਦਾਂ ਦੀ ਪਰਾਲੀ ਦੀ, ਜਿਹੜੇ ਫੂਸ ਹੈਗਾ ਗਾ ਵੀ ਭਾਈ ਉਹਨਾਂ ਨੂੰ ਕੰਮ ਆਉਂਦਾ ਹੈਗਾ। ਤੇ ਅੱਗੇ ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਕਿਸਾਨ ਨੂੰ ਇਹ ਹੁੰਦਾ ਸੀ, ਕੋਈ ਛੋਟਾ ਕਿਸਾਨ ਹੈ ਜਿਹਦੇ ਕੋਲ ਥੋੜ੍ਹੇ ਕਿੱਲੇ ਜ਼ਮੀਨ ਹੈਗੀ, ਉਹਨੂੰ ਇੱਕ ਪਰਾਲੀ ਵਾਹੀ ਕਰਨ ਵਾਸਤੇ, ਤਵੀ ਕਰਨ ਵਾਸਤੇ ਕਾਫੀ ਡੀਜ਼ਲ ਲੱਗਦਾ ਸੀਗਾ, ਮਸ਼ੀਨ, ਵੱਡਾ ਟਰੈਕਟਰ ਚਾਹੀਦਾ ਸੀਗਾ, ਲੇਕਿਨ ਹੁਣ ਉਹ ਜ਼ਰੂਰਤ ਨਹੀਂ ਹੈ। ਇੱਦਾਂ ਦੇ ਜਿਹੜੇ ਕੰਟਰੈਕਟਰ ਆ ਗਏ ਨੇ, ਜਿਹੜੇ ਅੱਗੇ ਆ ਰਹੇ ਨੇਗੇ, ਖੁਦ ਆਪ ਵੀ ਰੁਜ਼ਗਾਰ ਪੈਦਾ ਕਰ ਰਹੇ ਨੇ ਲੋਕਾਂ ਦੇ ਲਈ, ਖੁਦ ਨੂੰ ਮੁਨਾਫਾ ਹੋ ਰਿਹਾ ਹੈਗਾ ਤੇ ਸਮਾਜ ਦੇ ਵਿੱਚ ਜਿਹੜਾ ਪ੍ਰਦੂਸ਼ਣ, ਹਰ ਵਾਰ ਪੰਜਾਬ ਦੇ ਉੱਤੇ ਹੀ ਤੋਹਮਤ ਲੱਗਦੀ ਸੀ ਕਿ ਪੰਜਾਬ ਤੋਂ ਧੂੰਆਂ ਆ ਰਿਹਾ, ਲੇਕਿਨ ਇਸ ਵਾਰ ਜਿਹੜੇ ਦਰਾਂ ਨੇ ਉਹ ਘਟਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਕਿਸਾਨ ਖੁਸ਼ ਨੇਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੋਨੀ ਨਾਲ ਪ੍ਰਿੰਸ ਗਰਗ, dainiksavera TV।